ਇੱਕ ਮਿੰਟ ਵਾਸਤੇ ਆ ਸਾਰਾ ਏਰੀਆ ਇੱਥੇ ਤੱਕ ਇਹ ਕਵਰ ਹੈ।
ਉਹ ਜਿਹੜੀਆਂ ਬੰਦ ਨੇ।
ਐਡੀ ਵੱਡੀ ਪਾਈਪਲਾਈਨ ਦੀ ਡਰੇਨ ਦੀ ਸਫਾਈ ਹੋ ਜੂਗੀ ਤੇ ਨਾ ਕਦੇ ਹੋਈ ਹੈ। ਹੁਣ ਆਹ ਉਰੇ ਪਾਣੀ ਆ ਰਿਹਾ ਆ, ਪੋਕਲੈਨ ਹੁਣ ਦੁਬਾਰਾ ਆਈ ਹੈ। ਰਾਤ ਇਹਨਾਂ ਨੇ ਭਜਵਾ ਲਿਆ ਤੇ ਉਹ ਕਹਿੰਦੇ ਜੀ ਕੰਮ ਹੋ ਗਿਆ। ਉਹ ਤੁਹਾਨੂੰ ਸਾਹਮਣੇ ਪਾਣੀ ਆਉਂਦਾ ਦਿਖ ਰਿਹਾ ਪਰਲੇ ਪਾਸੋਂ। ਇਹਨਾਂ ਨੇ ਕੀ ਸ਼ਰਾਰਤ ਕੀਤੀ ਹੈ, ਦੋਏ ਲਾਈਨਾਂ ਪੱਟਣ ਦੀ ਬਜਾਏ, ਮੈਨੂੰ ਨਹੀਂ ਪਤਾ ਵੀ ਕਿਹਦੇ ਕਹਿਣ ਤੇ ਰੋਕੀਆਂ ਨੇ ਇਹਨਾਂ ਨੇ। ਮੈਂ ਉਰੇ ਕੱਲ ਦੋ ਵਾਰੀ ਆਈ ਹਾਂ ਉਰੇ ਖੜ ਕੇ।
ਨਹੀਂ ਮੈਮ, ਇਹ ਪਹਿਲਾਂ ਜਦੋਂ ਪਹਿਲਾਂ ਅੱਜ ਬਾਰਿਸ਼ ਹੋਈ ਆ, ਇਸ ਤੋਂ ਪਹਿਲਾਂ ਅਧਿਕਾਰੀ ਕਿੱਥੇ ਗਏ ਸੀ? ਉਦੋਂ ਤੁਸੀਂ ਪਹਿਲਾਂ ਕਿਉਂ ਨਹੀਂ ਕਿਹਾ ਕਿ ਪਹਿਲਾਂ ਸਾਫ਼ ਸਫਾਈ ਕਿਉਂ ਨਹੀਂ ਹੋਈ?
ਮੈਂ ਕਹਿੰਦੀ ਪਹਿਲਾਂ ਦੀ ਛੱਡੋ, ਮੈਂ ਹੁਣ ਖੜੀ ਆ ਮੌਕੇ ਤੇ, ਕੱਲ ਸਾਰਾ ਦਿਨ ਖੜ ਕੇ ਗਈ ਆ। ਹੁਣ ਮੇਰੇ ਕਹਿਣ ਤੋਂ ਬਾਅਦ ਵੀ ਐਸਡੀਐਮ ਸਾਹਿਬ ਖੜੇ ਨੇ, ਐਸਡੀਐਮ ਸਾਹਿਬ ਨੇ ਰਿਟਨ ਆਰਡਰ ਪਾਸ ਕਰੇ ਨੇ, ਐਸਡੀਐਮ ਸਾਹਿਬ ਦੇ ਆਰਡਰਾਂ ਦੀਆਂ ਵੀ ਧੱਜੀਆਂ ਉਡਾਤੀਆਂ। ਮੌਕੇ ਦੀ ਸਰਕਾਰ ਦੀ MLA ਖੜੀ ਆ, ਉਹਦੀ ਵੀ ਕੋਈ ਸੁਣੀ ਨਹੀਂ। ਤੇ ਆ ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਨੇ, ਉਹਨਾਂ ਨੇ ਉਹ ਪਰਲੇ ਪਾਸੋਂ ਦਿਖ ਰਿਹਾ ਨਾ ਤੁਹਾਨੂੰ ਖਾਲ ਜਾਉਂਦਾ, ਇਹਨਾਂ ਨੇ ਦੋਏ ਪਾਈਪਲਾਈਨਾਂ ਪੱਟਣ ਦੀ ਬਜਾਏ ਇਹਨਾਂ ਨੇ ਪਰਲੇ ਪਾਸੇ ਦੀ ਆਰਜੀ ਇੱਕ ਖਾਲ ਲਿਆਂਦਾ। ਕਹਿੰਦੇ ਜੀ ਪ੍ਰਬੰਧ ਹੋ ਗਿਆ, ਪਾਣੀ ਇੱਧਰ ਦੀ ਆ ਜਾਊ। ਤੁਸੀਂ ਦੇਖੋ, ਆਪਾਂ ਪਿੱਛੇ ਦੇਖ ਕੇ ਆਏ, ਜਿੰਨਾ ਪਾਣੀ ਖੜਾ, ਬੰਨ ਟੁੱਟੇ ਪਏ ਨੇ, ਇੱਥੋਂ ਦੀ ਪਾਣੀ ਆ ਜਾਊਗਾ? ਮੈਨੂੰ ਸਮਝ ਨਹੀਂ ਆ ਰਹੀ ਵੀ ਇਹ ਤਾਂ ਸਿਆਸਤ ਕੌਣ ਕਰ ਰਿਹਾ।
ਕੀ ਲੱਗਦਾ ਕਿਸ ਦਾ ਕਬਜ਼ਾ ਹੈਗਾ? ਜਿਹੜੇ ਕਲੋਨੀ ਦੇ ਮਾਲਕ ਨੇ ਉਹ ਵੀ ਤੁਹਾਨੂੰ ਮਿਲ ਕੇ ਗਏ ਨੇ, ਸਾਬਕਾ MLA.
ਦੇਖੋ, ਮੈਂ ਮੈਂ ਕਿਸੇ ਦਾ ਨਾਮ ਨਹੀਂ ਲੈਣਾ, ਨਾ ਮੈਂ ਲੈਣਾ ਚਾਹੁੰਦੀ ਆ।
ਹੂੰ ਹੂੰ
ਮੈਨੂੰ ਇੰਨਾ ਪਤਾ ਵੀ ਇਹ ਜਿਹੜੀ ਡਰੇਨ ਆ, ਇੰਨਾ ਕੁ ਜਿਹੜਾ ਏਰੀਆ ਦੋ ਕਿੱਲਿਆਂ ਦੀ ਵਾਹੀ ਦਾ, ਇਹ ਜਿਹੜਾ ਏਰੀਆ ਇਹਦੀ ਮਾਲਕ ਨਗਰ ਕੌਂਸਲ ਆ।
ਹੂੰ ਹੂੰ
ਜਿਹੜੀਆਂ ਪਾਈਪਲਾਈਨਾਂ ਨੇ ਉਹਨਾਂ ਨੂੰ ਪੱਟਣ ਦਾ, ਉਹਨਾਂ ਨੂੰ ਦੁਬਾਰਾ ਠੀਕ ਕਰਨ ਦਾ ਜਿਹੜਾ ਰਾਈਟ ਆ, ਉਹ ਸਾਰਾ ਨਗਰ ਕੌਂਸਲ ਕੋਲ ਆ। ਮੈਂ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਆਰਡਰ ਦਵਾਏ ਤੇ ਉਹਨਾਂ ਨੇ ਨਗਰ ਕੌਂਸਲ ਦੇ ਅਧਿਕਾਰੀ ਨੇ ਵੀ ਕੋਈ
ਅੜੀ ਨੂੰ ਚੈੱਕ ਕਰੀ, ਅੜੀ ਹੁਣ ਦਾ ਅੜੀ ਨੂੰ ਚੈੱਕ।
ਪਰ ਇੱਥੇ ਪਾਈਪ ਪਾਈਪਲਾਈਨਾਂ ਪਾਈਆਂ ਹੀ ਕਿਉਂ ਗਈਆਂ ਨੇ ਕਿ ਜਦੋਂ ਪੂਰਾ ਪੂਰਾ ਡਰੇਨ ਹੀ ਧੁੱਪ ਚੱਕਾ ਪਾਣੀ ਨਹੀਂ।
ਉਹ ਹੁਣ ਚੈੱਕ ਕਰਾਂਗੇ,
ਹੂੰ
ਨਹੀਂ ਮੈਮ, ਗੱਲ ਇਹ ਆ, ਤੁਸੀਂ ਕਹਿ ਰਹੇ ਹੋ
ਉਹ ਹੁਣ ਮੈਂ ਚੈੱਕ ਕਰਾਉਂਗੀ
ਹੂੰ
ਹੁਣ ਤਾਂ ਮੀਂਹ ਪਿਆ।
ਵੀ ਬਾਕੀ ਡਰੇਨ ਸਾਰੀ ਡਰੇਨੇਜ ਡਿਪਾਰਟਮੈਂਟ ਦੇ ਨਾਮ ਹੈ ਤੇ ਆਹ ਦੋ ਕਿੱਲਿਆਂ ਦੀ ਵਾਹੀ ਡਰੇਨ ਜਿਹੜੀ ਉਹ ਨਗਰ ਕੌਂਸਲ ਦੇ ਨਾਮ ਕਿਵੇਂ ਹੋਊਗੀ, ਇਹ ਵੀ ਮੈਨੂੰ ਨਹੀਂ ਪਤਾ ਲੱਗਿਆ।
ਹੂੰ ਹੂੰ ਹੂੰ
ਇਹ ਮੈਂ
ਹੂੰ
ਚਲੋ ਪਾਣੀ ਦਾ
ਚੈੱਕ ਕਰਾਉਂਗੀ ਵੀ ਇਹ ਇੰਨਾ ਕੁ ਏਰੀਆ ਨਗਰ ਕੌਂਸਲ ਦੇ
ਹੂੰ
ਮੈਂ ਪਾਣੀ ਤਾਂ ਹੁਣ ਆਇਆਗਾ, ਪਾਣੀ ਹੁਣ ਆਇਆਗਾ, ਚਲੋ ਪਾਣੀ ਆ ਗਿਆ, ਪਿੱਛੇ ਬੰਨ ਟੁੱਟਿਆਗਾ, ਪਰ ਲੱਗਦਾ ਨਹੀਂ ਸੀ ਕਿ ਇਸ ਤੋਂ ਅੱਜ ਤੋਂ ਦਸ ਦਿਨ ਮਹੀਨਾ ਪਹਿਲਾਂ ਇਹਨਾਂ ਪਾਈਪਲਾਈਨਾਂ ਦੀ ਸਫਾਈ ਵੀ ਹੋ ਜਾਂਦੀ ਤਾਂ ਉਦੋਂ ਨਗਰ ਕੌਂਸਲ ਦੇ ਅਧਿਕਾਰੀ ਕਿੱਥੇ ਸੀ?
ਨਾਮ ਕਿਵੇਂ ਹੋ ਗਿਆ। ਅਸੀਂ
ਉਦੋਂ ਨਹੀਂ ਸੰਪਰਕ ਹੋਇਆ ਕਿ ਉਦੋਂ ਨਾਲ ਹੀ ਸਾਫ਼ ਹੋ ਜਾਂਦਾ, ਅੱਜ ਇਹ ਨੌਬਤ ਵੀ ਨਾ ਆਉਂਦੀ।
ਹਰ ਸਾਲ ਸਫਾਈ ਹੁੰਦੀ ਹੈ, ਪਿਛਲੇ ਸਾਲ ਵੀ ਹੋਈ ਸੀ, ਪਰ ਇੰਨੀ ਬਰਸਾਤ ਕਿਸੇ ਨੂੰ ਨਹੀਂ ਪਤਾ ਸੀ ਤੇ ਵੀ ਇੰਨੀ ਬਰਸਾਤ ਹੋ। ਅੱਗੇ ਜਿੰਨੀਆਂ ਬਰਸਾਤਾਂ ਹੁੰਦੀਆਂ ਸੀ, ਨਾਰਮਲੀ ਪਾਣੀ ਘੰਟਾ ਕੁ ਟੁੱਟਦਾ ਸੀ, ਸ਼ਹਿਰ ਬਾਅਦ 'ਚ ਖਾਲੀ ਹੋ ਜਾਂਦਾ ਸੀ, ਪਰ ਹੁਣ ਬਰਸਾਤ ਹੀ ਨਹੀਂ ਬੰਦ ਹੋ ਰਹੀ। ਹੜ੍ਹ ਪੰਜਾਬ ਦੇ ਵਿੱਚ ਆਏ ਪਏ ਨੇ। ਹੁਣ ਪਰਮਾਤਮਾ ਦੇ ਘਰ ਦਾ ਕਿਸੇ ਨੂੰ ਨਹੀਂ ਪਤਾ ਵੀ ਕ- ਪਰਮਾਤਮਾ ਨੇ ਕਿੰਨਾ ਕੁ ਹਜੇ ਮੀਂਹ ਕਿੰਨਾ ਕੁ ਪੈਣਾ, ਨਹੀਂ ਪੈਣਾ। ਪਰ ਜਿਹੜੇ ਪ੍ਰਬੰਧ ਨੇ ਉਹ ਤਾਂ ਫੇਰ ਹੋਣੀ ਹੋਣੇ ਸੀ, ਕਿੱਥੇ ਕਰਨੇ ਸੀਗੇ ਤੇ ਕਿੱਥੇ ਕੀਤੇ ਨੇ, ਉਹ ਸਾਰੇ ਪ੍ਰਬੰਧ ਵੀ ਸਾਡੇ ਜਿਹੜੇ ਪਿੱਛੇ ਰਹਿ ਗਏ।
ਮੈਂ ਕੀ ਸੈਟਿੰਗ ਸਹੀ ਕਰਨੀ ਹੈ।
ਮੈਂ ਐਸਡੀਐਮ ਸਾਹਿਬ ਐਸਡੀਐਮ ਸਾਹਿਬ
ਦੇਖ ਸਕਦੇ ਹੋ ਕਿ ਤਮਾਮ ਪ੍ਰਸ਼ਾਸਨਿਕ ਅਮਲਾ ਜਿਹੜਾ ਪਹੁੰਚਿਆ ਸੀ ਐਸਡੀਐਮ ਕਬਜ਼ ਬਾਰੀਆਂ ਨੇ ਜਿਹੜੇ ਉਹਨਾਂ ਨੇ ਪਹੁੰਚੇ ਹੁਣ ਜਿਹੜਾ ਆ ਕੇ ਜਦੋਂ ਤਲਖੀ ਦੇ ਵਿੱਚ ਆਏ ਕਹਿ ਸਕਦੇ MLA, ਉਸ ਤੋਂ ਬਾਅਦ ਜਿਹੜਾ ਇਸ ਨੂੰ ਪਾਈਪਲਾਈਨ ਨੂੰ ਸਾਫ਼ ਕਰਨਾ ਸ਼ੁਰੂ ਹੋਇਆ।
ਉਹਦੇ ਲਈ ਫੋਨ ਪਕੜੇ ਕਰੀ, ਉਹਦੇ ਲਈ ਫੋਨ ਤੋਂ।
ਜਦੋਂ ਮੌਕੇ ਦੇ ਉੱਪਰ ਜੋ ਸਥਿਤੀ ਜਿਹੜੀ
ਐਸਡੀਐਮ ਸਾਹਿਬ, ਜਿਹੜੇ ਜਿਹੜੇ ਕੱਲ ਇਹਦੀ ਡਰੇਨ ਦੇ ਉਰੇ ਪਾਈਪਲਾਈਨਾਂ ਪੱਟਣ ਦੇ ਤੁਸੀਂ ਆਰਡਰ ਪਾਸ ਕੀਤੇ ਸੀਗੇ, ਉਹ ਰਿਟਰਨ ਕਰੋ।
ਰਿਟਰਨ ਆਰਡਰ ਪਾਸ
ਨਾਲੇ ਤਾਂ ਮੀਡੀਆ ਦੇ ਸਾਥੀਆਂ ਨੂੰ ਦਿਓ, ਨਾਲੇ ਜਿਹਨੇ ਉਹ ਰਿਟਰਨ ਆਰਡਰਾਂ ਦੀ ਉਲੰਘਣਾ ਕਰਕੇ ਇੱਕ ਥਰਡ ਰਸਤਾ ਬਣਾਇਆ, ਕਿਹੜੇ ਅਧਿਕਾਰੀ ਨੇ ਬਣਾਇਆ, ਕਿਹਦੇ ਕਹਿਣ ਤੇ ਬਣਾਇਆ, ਉਹਨਾਂ ਤੇ ਰਿਟਰਨ ਕਾਰਵਾਈ ਮੈਨੂੰ ਚਾਹੀਦੀ ਹੈ।
ਜੀ ਜੀ
ਉਹ ਕਰ
ਐਸੇ ਸਾਹਿਬ, ਕਿਵੇਂ ਦੇਖਦੇ ਹੋ ਜਿਹੜੀ ਇਹ ਡਰੇਨ ਹੈਗੀ, ਜਿਵੇਂ MLA ਦੱਸ ਰਹੇ ਨੇਗੇ ਕਿ ਇਹ ਨਗਰ ਕੌਂਸਲ ਦੇ ਨਾਮ ਕੀਤੀ ਗਈ ਹੈ, ਤਾਂ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਵੱਡਾ ਕੋਈ ਮਸਲਾ ਖੜਾ ਕੀਤਾ ਗਿਆ? ਇੱਕ ਪਾਸੇ ਪੂਰਾ ਸ਼ਹਿਰ ਡੁੱਬਣ ਦੀ ਕਗਾਰ ਤੇ ਹੈ, ਦੂਜੇ ਪਾਸੇ ਕਬਜ਼ਾ ਜਿਹੜਾ ਕੀਤਾ ਹੋਇਆ ਲੋਕਾਂ ਤੋਂ ਪਾਈਪਲਾਈਨਾਂ ਪਾ ਕੇ।
ਨਜਾਇਜ਼ ਕਬਜ਼ਾ ਸੀ, ਇਹ ਪੁਰਾਣੇ ਸਮੇਂ 'ਚ ਏਰੀਏ ਦੀਆਂ ਕਮੇਟੀ ਦੇ ਇਹਨਾਂ ਨੇ ਮਨਜ਼ੂਰੀ ਲਈ ਹੋਈ ਹੈ ਸਮਾਰਟ ਸਿਟੀ ਵਾਲਿਆਂ ਨੇ, ਲੇਕਿਨ ਪਿਛਲੇ ਕੁਝ ਸਮੇਂ ਤੋਂ ਜਿਹੜੀਆਂ ਜਿਹੜੀਆਂ ਪਾਈਪਲਾਈਨ ਨੇ ਥੱਲੇ ਦੱਬੀ ਹੈ, ਮੀਂਹ ਦਾ ਪਾਣੀ ਆਉਣ ਕਰਕੇ
ਹੂੰ ਹੂੰ
ਚੈੱਕ ਕਰੋ, ਦੂਜੇ ਤੇ ਚੈੱਕ ਕਰ ਲਓ।
ਸਫਾਈ ਨਹੀਂ ਹੁਣ ਉਹ ਸਰ ਉਹਨੂੰ ਲੰਬਾ ਇੱਕ ਸੌ ਤੇਤੀ ਤੇ ਆਰਡਰ ਪਾਸ ਕਰਕੇ ਵੀ ਉਹ ਆਰਡਰ ਲੱਗੇ ਹੋਏ ਆ, ਜਿਹੜੀਆਂ ਦੋਨੋਂ ਲਾਈਨਾਂ ਪਟਾ ਕੇ ਤੇ ਨਵੀਂ ਲਾਈਨ ਨੂੰ ਚਾਲੂ ਕਰਾਇਆ।
ਆ ਰਹੀ
ਪਰ ਇਹ ਲੱਗਦਾ ਨਹੀਂ ਕਿ ਜਮਾ ਮੌਕੇ ਤੇ ਹੀ ਪ੍ਰਸ਼ਾਸਨ ਜਾਗਿਆਗਾ? ਇੰਨਾ ਸਮਾਂ ਹੋ ਗਿਆ, ਮੀਂਹ ਪੈ ਰਹੇ ਨੇ ਲਗਾਤਾਰ, ਮੌਸਮ ਵਿਭਾਗ ਅਲਰਟ ਦੇ ਰਿਹਾ ਹੈਗਾ।
ਐਕਚੁਅਲੀ ਹਾਂ, ਬਰਸਾਤ ਪਿੱਛੋਂ ਇੱਕਦਮ ਕਾਫੀ, ਜਿਵੇਂ ਪਰਸੋਂ ਰਾਤ ਬਰਸਾਤ ਪਈ ਹੈ ਨਾ ਜੀ, ਉਹਦੇ ਕਰਕੇ ਇੱਕਦਮ ਦਿੱਕਤ ਆ ਗਈ,
ਹੂੰ
ਕਿਵੇਂ ਆ ਰਹੀ ਹੈ?
ਅਦਰਵਾਈਜ਼ ਸਾਡਾ ਸਫਾਈ ਦਾ ਕੰਮ ਚੱਲਦਾ। ਅੱਜ ਜਿਹੜੇ
ਪਰ ਹੁਣ ਡਰੇਨ ਤਾਂ ਪਿੱਛੇ ਟੁੱਟ ਚੁੱਕਿਆ ਹੈਗਾ, ਕਿਸਾਨਾਂ ਦੀ ਫਸਲ ਦਾ ਨੁਕਸਾਨ ਤਾਂ ਹੋ ਚੁੱਕਿਆ ਹੈਗਾ, ਪਰ ਹੁਣ ਹੁਣ ਕੀ ਹੱਲ ਕੀਤਾ ਜਾ ਰਿਹਾ ਹੈਗਾ?
ਹੁਣ ਸਰ ਇਹੀ ਹੈ ਜੀ, ਦੋਨੋਂ ਜਿਹੜੀਆਂ ਲਾਈਨਾਂ ਦੁਬਾਰਾ ਪਟਾ ਕੇ ਅੱਜ ਹੀ ਮੌਕੇ ਤੇ ਜਿਵੇਂ MLA ਸਾਹਿਬ ਨੇ ਹੁਕਮ ਕੀਤੇ, ਅਸੀਂ ਆਲਰੇਡੀ ਆਰਡਰ ਪਹਿਲੇ ਪਾਸ ਕੀਤੇ, ਇਹ ਸਾਹਿਬ ਨੂੰ ਗੌਰ ਕਰਦਾ ਤੇ ਜਿਹੜਾ ਸਪੌਟ ਇਹਨਾਂ ਨੂੰ ਕੋਈ ਆਲਟਰਨੇਟ ਇਹਨਾਂ ਦਾ ਕੀਤਾ, ਉਹਦੇ ਵੀ ਕੰਮ
ਸਹੀ ਹਾਂ।
ਕੀ ਇਹ ਕੀ ਲੱਗਦਾ ਕਿ ਪ੍ਰੋਪਰ ਰਾਹ ਇੱਥੋਂ ਹੀ ਚੈਨਲਾਈਜ਼ ਕੀਤਾ ਜਾਊਗਾ ਪਾਣੀ ਨੂੰ?
ਹਾਂਜੀ ਹਾਂਜੀ ਅੱਜ ਹਾਂਜੀ ਹਾਂ, ਪ੍ਰੋਪਰ, ਕਿਉਂਕਿ ਦੋਨੋਂ ਲਾਈਨਾਂ ਬਲੌਕ ਹੋਈਆਂ ਹੋਈਆਂ।
ਸਰ, ਲੱਗਦਾ ਨਹੀਂ ਕੱਲ ਵੀ ਤੁਸੀਂ ਮੌਜੂਦ ਸੀ, ਕੱਲ ਸਾਰੇ ਅਧਿਕਾਰੀ ਮੌਜੂਦ ਸੀ, ਕੱਲ ਵੀ ਆਰਡਰ ਕੀਤਾ ਗਿਆ ਸੀ, ਥੱਲੇ ਦੇ ਲੈਵਲ ਤੇ ਅਧਿਕਾਰੀ ਜਿਹੜੇ ਬਿਲਕੁਲ ਸੁਣਨ ਲਈ ਤਿਆਰ ਨਹੀਂ ਜਾਂ ਅਣਗਹਿਲੀ ਕਿਤੇ ਨਾ ਕਿਤੇ।
ਨਹੀਂ ਨਹੀਂ, ਮੈਂ ਕੋਈ ਅਣਗਹਿਲੀ ਤਾਂ ਹੁਣ ਯਾਨੀ ਕਿ ਸਾਹਿਬ ਦੇ ਵੱਲੋਂ ਜਿਹੜਾ ਆਪਣਾ ਦੇ ਦਿੰਦਾ ਜਿਹੜਾ ਵੱਡੇ ਸਾਹਿਬ ਨੂੰ ਕਰਾਂਗੇ। ਫਿਲਹਾਲ ਜਿਹੜਾ ਇਸ ਵੇਲੇ ਸਾਨੂੰ ਇਹਨਾਂ ਤੋਂ ਤੋਂ ਦੁਕਾਨਦਾਰ ਨੂੰ ਐਸਡੀਐਮ ਸਾਹਿਬ ਕਿਹਾ ਕਿ ਪਾਣੀ ਨਿਕਲਦਾ ਹੁਣ ਵੀ ਦੁਬਾਰਾ ਅਸੀਂ
ਵਿੱਚ ਲਈ ਜਾਂਦੇ ਆ।
ਆਹ ਚੀਜ਼ ਖੋਲ, ਉਹਨੂੰ ਕਹਿ ਉਧਰਲੀ ਤਾਂ ਖੁੱਲੀ ਹੋਆ ਭੜੋਲੀ, ਆਹ ਉਰਲੀ ਬੰਦ ਹੋਈ ਹੋਈ ਆ ਇੱਥੇ ਮਿੱਟੀ ਗਿਰ ਕੇ। ਉਹ ਰਾਤ ਖਾਲ ਕਰ ਲਏ ਸੀ ਉਹਨੂੰ।
ਬਸ ਠੀਕ, ਹੁਣ ਦੇਖ।
ਸਾਡਾ ਕੰਸਰਨ, ਮੈਂ ਕੱਲ ਵੀ ਕਿਹਾ ਸੀ, ਮੈਂ ਅੱਜ ਵੀ ਕਹਿੰਦੀ ਹਾਂ, ਸਾਡਾ ਕੰਸਰਨ ਸਿਰਫ ਇੰਨਾ ਕੁ ਕਿ ਲੋੜ ਤੋਂ ਵੱਧ ਇੱਥੇ ਬਾਰਿਸ਼ਾਂ ਹੋ ਰਹੀਆਂ ਨੇ, ਪਿੱਛੋਂ ਬੰਨ ਟੁੱਟ ਰਹੇ ਨੇ, ਸ਼ਹਿਰ ਲਗਾਤਾਰ ਡੁੱਬ ਰਿਹਾ।
ਨਹੀਂ ਮੈਨੂੰ ਸਹੀ ਟੈਗ ਹੈ।
ਅੱਗੇ ਸਾਨੂੰ ਮੌਕਾ ਮਿਲ ਜਾਂਦਾ ਸੀ, ਪਾਣੀ ਨਿਕਲ ਜਾਂਦਾ ਸੀ। ਲਗਾਤਾਰ ਬਾਰਿਸ਼ ਹੋਣ ਕਰਕੇ ਪਾਣੀ ਨਿਕਲ ਨਹੀਂ ਰਿਹਾ। ਪਾਣੀ ਜਦੋਂ ਅਸੀਂ ਚੈੱਕ ਕਰਿਆ ਵੀ ਨਿਕਲ ਕਿਉਂ ਨਹੀਂ ਰਿਹਾ, ਤਾਂ ਇਸ ਏਰੀਏ ਦੇ ਲੋਕ ਕੋਲ ਆ ਕੇ ਜਿਹੜੀ ਡਾਟ ਲੱਗ ਜਾਂਦੀ ਹੈ। ਅੱਗੇ ਪਾਣੀ ਹੈ ਨਹੀਂ ਸੀ। ਅੱਗੇ ਤੁਸੀਂ ਹੁਣ ਵੀ ਦੋ ਕਿਲੋਮੀਟਰ ਜਾਓ, ਹੁਣ ਕੱਲ ਦਾ ਪਾਣੀ ਲੱਗਿਆ, ਅੱਗੇ ਸਾਫ਼ ਪਿਆ। ਉਹਦਾ ਜਾਣ ਦਾ ਕਾਰਨ ਕੀ, ਉਰੇ ਪੂਰੇ ਪਾਣੀ ਰੁਕ ਜਾਂਦਾ, ਜਦੋਂ ਪ੍ਰੈਸ਼ਰ ਹੋਊਗਾ ਉਹ ਪਾਣੀ ਜਾਊਗਾ ਤਾਂ ਆਪੇ ਅੱਗੇ ਜਾਊਗਾ।
ਚੀਟ ਨਾ
ਸਾਡਾ ਕੰਸਰਨ ਸਿਰਫ ਇੰਨਾ ਕੁ ਵੀ ਅਸੀਂ ਨਗਰ ਕੌਂਸਲ ਦੀ ਇਮਾਰਤ ਹੈ, ਉਹਨੂੰ ਤੋੜ ਕੇ ਉਹਨੂੰ ਪਾਣੀ ਲੰਘਾ ਕੇ ਸਾਫ਼ ਕਰਕੇ ਕੱਲ੍ਹ ਨੂੰ ਅਸੀਂ ਇਹਨੂੰ ਫੇਰ ਇਹਨੂੰ ਖੋਲੀਏ।
ਮੈਨੂੰ ਲੱਗਦਾ ਸੈਟਿੰਗ ਤੋਂ ਆਈਡੀਆ ਸਲਾਈ ਸਾਫ ਕਰ। ਆਹਾ ਨਾ ਨਾ,
ਅਸੀਂ ਆਪਣੇ ਲੋਕਾਂ ਨੂੰ ਬਚਾਉਣਾ, ਸ਼ਹਿਰ ਨੂੰ ਡੁੱਬਦੇ ਨੂੰ ਬਚਾਉਣਾ। ਅੱਜ ਜਿੰਨੀਆਂ ਫਸਲਾਂ ਮਰ ਰਹੀਆਂ ਨੇ, ਤਿੰਨ ਵਾਰ ਬੰਨ੍ਹ ਟੁੱਟ ਗਿਆ, ਅਸੀਂ ਉਹਨਾਂ ਲੋਕਾਂ ਦੀਆਂ ਫਸਲਾਂ ਦੇ ਬਣੇ। ਦੇਖੋ ਸਰਕਾਰ ਹੈ, ਸਾਨੂੰ ਅਫਸਰਾਂ ਨੇ ਰਿਪੋਰਟ ਦੇ ਦੇਣੀ ਹੈ, ਸਰਕਾਰ ਨੇ ਮੁਆਵਜ਼ੇ ਦੇ ਦੇਣਾ, ਤਾਂ ਅਸੀਂ ਮੁਆਵਜ਼ੇ ਤੱਕ ਕਿਉਂ ਜਾਣਾ? ਜੇ ਅਸੀਂ ਕੋਈ ਪ੍ਰਬੰਧ ਅੱਜ ਮੌਕੇ ਤੇ ਖੜ ਕੇ ਕਰ ਸਕਦੇ ਹਾਂ ਤਾਂ ਅਸੀਂ ਕਰੀਏ। ਤਾਂ ਮੌਕੇ ਤੇ ਜਿਹੜੇ ਬੰਦੇ ਹੋਏ।
ਮੈਡਮ, ਹੁਣ ਹੱਲ ਕਰਕੇ ਆਓ, ਨਹੀਂ ਅਸੀਂ ਤਾਂ ਕਈਆਂ ਲੈ ਕੇ ਆਪ ਪੱਟਾਂਗੇ ਜੇ ਮਸ਼ੀਨ ਲੈ ਕੇ।
ਯਾਰ ਕੁਰਸੀ ਤੇ ਮੈਂ ਤਾਂ ਉਰੀ ਬੈਠੀ ਆ, ਮੈਂ ਤਾਂ ਉਰੀ ਬੈਠੀ ਆ, ਸਾਰਾ ਦਿਨ ਉਰੀ ਬੈਠੀ
ਹਾਂ ਬੈਠ।
ਭੜੋਲੀਆਂ ਕਢਵਾਓ ਜੀ ਵਿੱਚੋਂ, ਭੜੋਲੀਆਂ ਪਟਵਾਈ ਚੱਲੋ ਨਾਲ ਦੀ ਨਾਲ।
ਅੱਜ ਜਾਂਦੀ ਨਹੀਂ, ਜਾਂਦੀ ਨਹੀਂ ਹੈਗੀ ਉਹ, ਜਾਂਦੀ ਨਹੀਂ ਹੈਗੀ ਅੱਜ।
ਇਹ ਬੰਦੇ ਕੋਲੋਂ ਬੰਦ ਕਰ ਦਿੰਦੇ ਨੇ ਜੀ।
ਸਾਰੇ ਵਗ
ਅੱਜ ਰੋਟੀ ਪਾਣੀ ਚਾਹ ਸਾਰਾ ਸਾਡੇ ਕੋਲ ਉਰੀ ਬੈਠ ਕੇ
ਬਣਾ ਕੇ ਕਰਦੇ ਆ ਉਰੇ।
ਉਰੀ ਬੈਠ, ਅੱਜ ਉਰੀ ਬੈਠੀ
ਕੱਲ ਉਹਦੀ ਭੱਗ ਗਈ, ਰਾਤ ਨਾਲ ਦੀ ਨਾਲ ਭੱਜ ਗਏ ਜੀ।
ਅਸੀਂ ਲਾਉਂਦੇ ਜੀ ਲੰਗਰ ਇੱਥੇ, ਕੋਈ ਗੱਲ ਨਹੀਂ।
ਆ। ਠੀਕ ਹੈ।
ਉਹ ਪਰਲੇ ਪਾਸੇ ਦੀ ਖਾਲੀ ਪਟਾਈ ਆ ਮਾੜੀ ਮਾੜੀ, ਉਹ ਪਾਣੀ
ਇੰਡਸਟਰੀ ਵਾਲੇ ਇੰਡਸਟਰੀ ਵਾਲਿਆਂ ਦਾ ਸਾਰਿਆਂ ਦਾ ਮੈਨੂੰ ਫੋਨ ਆਈ ਜਾਂਦਾ ਹੈ, ਕਹਿੰਦੇ ਜੀ ਪਾਣੀ ਸਾਡੇ ਉੱਤੇ ਸਾਰਿਆਂ ਦਾ ਫੋਨ ਆ, ਮੰਡੀ ਵਾਲਿਆਂ ਦਾ ਫੋਨ ਆ।
ਬੰਦ ਇਹ ਥੋੜਾ ਜਿਹਾ ਧੱਕੇ ਜਾਣ ਦੀ ਪੈਸੇ ਦੇ
ਦੇਖੋ, ਆਪਣਾ ਆਪਣਾ ਮਕਸਦ ਸਿਰਫ ਇਹਨੂੰ ਸਾਫ਼ ਕਰ ਦਾਂਗੇ, ਦੁਬਾਰਾ ਪਾਈਪਾਂ ਪੈਣੀਆਂ ਹੋਣਗੀਆਂ ਪਾਈਪਾਂ ਪਾ ਦਾਂਗੇ, ਓਪਨ ਰੱਖਣਾ ਹੋਊਗਾ ਓਪਨ ਕਿਹੜਾ ਨੂੰ ਸਾਫ਼ ਕਰੀਏ ਬਸ, ਕਿਹੜਾ ਪਾਣੀ ਕੱਢਦਾ ਕਰੀਏ।
ਠੀਕ ਹੈ, ਇੱਕ ਵਾਰੀ ਕਰਾ ਪਾਣੀ ਨਿਕਲਦਾ।
ਫਿਰ ਜੇ ਅੱਜ ਵੀ ਨਾ ਕੱਢਿਆ, ਫਿਰ ਅਗਲੀ ਫਿਰ ਤਾਂ ਆਪਾਂ ਆਪ ਹੀ ਡੁੱਬਣ ਨੂੰ ਤਿਆਰ ਬੈਠੇ ਹਾਂ।
ਪਿੰਡ ਨੂੰ ਪਾਣੀ ਪੱਗ ਗਿਆ ਜੀ, ਗੁਰਦੁਆਰਾ ਸਾਰਾ ਆਲੇ ਦੁਆਲੇ ਫੁੱਲ ਪਾਣੀ ਹੋ ਗਿਆ ਜੀ, ਸਾਰਾ ਭਰਿਆ ਪਿਆ ਜੀ, ਜਾ ਕੇ ਦੇਖੋ ਜੀ।
ਰਾਤ ਸਾਢੇ ਨੌ ਵਜੇ ਤੱਕ ਬੰਨ ਲਾਇਆ।
ਅਸੀਂ ਲਾ ਕੇ ਗਏ ਜੀ, ਅਸੀਂ ਲਾ ਕੇ
ਰਾਤ ਦੁਬਾਰੇ ਅਸੀਂ ਅਸੀਂ ਲਾ ਕੇ ਆਏ ਦੁਬਾਰੇ, ਅਸੀਂ ਬੜੇ ਬੱਚੀ ਅਸੀਂ ਬੜੇ ਰਾਤ ਅਸੀਂ ਵੜ ਕੇ ਗਏ, ਅਸੀਂ ਰਾਤ ਲਾਇਆ,
ਹਾਂ,
ਤੁਸੀਂ ਟਰਾਲੀਆਂ ਲੈ ਆਓ, ਆਪਾਂ
ਸਾਰੇ ਪਿੰਡ ਦੇ ਸਾਡੇ ਬੰਦਾ
ਕੋਈ ਨਹੀਂ ਆਇਆ।
ਮਿੱਟੀ ਲੈ ਜਾਂਦੇ, ਉੱਧਰ ਤਾਂ ਬੰਦ ਲਾ ਦਈਏ। ਯਾਰ ਜੇ ਟਰਾਲੀ ਆਈ ਲੈ ਆਓ, ਇੱਥੋਂ ਪੌਕ ਲੈਣ ਨਾਲ ਪਾ
ਰਾਤ ਨੌ ਵਜੇ ਨੌ ਵਜੇ ਗਿਆ ਜੀ,
ਵੀਰੇ ਹਜੇ ਉੱਥੇ ਕੋਈ ਬੰਨ ਨਹੀਂ ਖੜਦਾ, ਹਜੇ ਜਿੰਨਾ ਚਿਰ ਉਹ ਪਾਣੀ ਨਹੀਂ ਚੱਲਦਾ।
ਦੇਣਗੇ। ਉਹ ਕਹਿੰਦੇ ਗੁਰੂ ਘਰ ਦੇ ਨਾਲ
ਹਾਂ, ਉੱਥੇ ਲਾ ਲਓ।
ਰਾਤ ਦਸ ਵਜੇ ਗਿਆ ਜੀ ਬੰਨੇ ਲਾ ਕੇ ਅਸੀਂ।
ਔਰ ਗਿਆਰਾਂ ਜਣੇ ਦੇ ਸੀ ਜਿਹੜੇ ਰਾਤ ਲਾ ਰਹੇ ਦੋ
ਗਿਆਰਾਂ ਬਾਰਾਂ ਦਸ ਵਜੇ ਬੰਨ ਲਾ ਕੇ ਗਏ ਅਸੀਂ, ਉਸ ਤੋਂ ਬਾਅਦ ਫੇਰ ਟੁੱਟ ਗਏ। ਇਹਨਾਂ ਨਿਕਲੇ ਹੁੰਦੇ ਨੇ ਉਹਦੇ
ਇਹਨਾਂ ਨੇ ਠੇਕਾ ਲੈ ਕੇ ਘਰੇ ਆ ਗਏ।
ਪੋਕਲੇਨਾਂ ਤੇ ਨੇ ਆਪਣੇ ਕੋਲ ਕਿੰਨੀਆਂ ਪੋਕਲੇਨਾਂ ਨੇ ਆਪਣੇ
ਆ, ਉਸ ਤੋਂ ਬਾਅਦ ਸਾਰੇ ਭੱਜ ਜਾਂਦੇ ਨੇ।
ਇੱਕ ਹੀ ਆਏ
ਇੱਕ ਹੋਰ ਮੰਗਾਓ।
ਇਹਦਾ ਪੰਜ ਅੱਧੇ ਘੰਟੇ ਬਾਅਦ ਵਗ ਜੂ
ਆਹ ਦੇਖੋ, ਹੁਣ ਤੁਸੀਂ ਰਿਪੋਰਟ ਤਿਆਰ ਕਰੋ ਜੀ, ਜਿਵੇਂ ਮਨ ਮਰਜ਼ੀ ਕਰੀਏ ਇੱਧਰ ਦੀ ਤੀਜਾ ਰਸਤਾ ਉਹਦੇ ਰਿਪੋਰਟ ਬਣਾਓ ਤੇ ਕੀ ਕੀ ਮੁਸੀਬਤ।
ਉਹ ਤਾਂ ਖੜੀ, ਦੋ ਖੜੀਆਂ ਨੇ ਆਪਣੇ ਇਹਨਾਂ ਨੂੰ।